ਆਦਰਨੀਯ ਲੀਡਰ ਸਾਹਿਬ ਤੇ ਸਟੇਜ ਤੇ ਮੇਰੇ ਨਾਲ ਬੈਠੇ ਸਾਰੇ ਲੀਡਰਾਂ ਵੱਖਰੀ ਵੱਖਰੀ ਪਾਰਟੀਆਂ ਦੇ, ਸੁਨੀਤਾ ਭਾਰਦਵਾਜ ਜੀ, ਉਹਨਾਂ ਦੇ ਪਤੀ ਭਾਰਦਵਾਜ ਜੀ, 12 ਜੋੜੇ, ਜਿਹੜੀਆਂ ਭੈਣਾਂ ਨੇ ਮਦਦ ਕੀਤੀ ਹੈ, ਸਾਰਿਆਂ ਨੂੰ ਮੈਂ ਸ਼ੁਕਰੀਆ ਅਦਾ ਕਰਦਾ। ਤੁਹਾਨੂੰ ਸਾਰਿਆਂ ਨੂੰ ਲੱਗੀ ਹੈ ਭੁੱਖ ਤੇ ਉੱਠ ਉੱਠ ਕੇ ਸਾਰੇ ਜਾ ਰਹੇ ਨੇ। ਤੇ ਮੈਂ ਕਿਹਾ ਸੀ ਕਿ ਸ਼ਾਇਦ ਅਵਨੀਸ਼ ਕਹੇਗਾ ਕਿ 2 ਮਿੰਟ, ਤੇ ਮੈਂ ਕਹਿ ਦੇਣਾ ਸੀ ਜੈ ਹਿੰਦ। ਤੋ ਤੁਸੀਂ ਬਹੁਤ ਅੱਛਾ ਕੰਮ ਕਰਦੇ ਪਏ ਹੋ 17 ਸਾਲ ਤੋਂ। I am proud of, I am proud of, I am proud of. ਪਟਿਆਲੇ 'ਚ ਅੱਜ ਤੋਂ 30 ਸਾਲ ਪਹਿਲਾਂ ਇੱਕ ਆਦਮੀ ਨੇ ਸ਼ੁਰੂ ਕੀਤਾ ਸੀ, ਉਹਨੂੰ ਦੇਖ ਕੇ ਹੋਰ ਕਈ ਜਗ੍ਹਾ ਤੇ ਸ਼ਾਦੀਆਂ ਹੋ ਰਹੀਆਂ। ਤੋ ਅੱਛਾ ਕੰਮ ਹੈ। ਘਰ 'ਚ ਇੱਕ ਸ਼ਾਦੀ ਕਰਨੀ ਹੋਏ ਤੇ ਥੱਕ ਜਾਂਦੇ ਨੇ ਸਾਰੇ ਟੱਬਰ। ਇਹਨੇ 12 ਸ਼ਾਦੀਆਂ ਕੀਤੀਆਂ। ਹੁਣੇ ਮੇਰੇ ਕੋਲ ਕਹਿੰਦੀ ਸੀ ਮੈਂ ਥੱਕ ਗਈ ਹਾਂ। ਮੈਂ ਕਿਹਾ ਇੱਕ ਸ਼ਾਦੀ ਤੇ ਥੱਕ ਜਾਂਦੇ ਨੇ, ਤੂੰ 12 ਤੇ ਕਰਕੇ ਅੱਜ ਪੁੰਨ ਕਮਾ ਰਹੀ। ਸੋ ਬਹੁਤ ਅੱਛਾ ਹੈ, ਸਾਰੇ ਆਏ। ਭਗਤ ਜੀ ਨੇ ਕੁਛ ਦਿੱਤਾ ਵੀ ਹੈ। ਮੈਂ ਪੁੱਛਿਆ ਸੀ ਕਿ ਪਿਛਲੇ ਪੈਸੇ ਮਿਲ ਗਏ? ਕਹਿੰਦੇ ਜੀ ਮਿਲ ਗਏ, ਇਸ ਕਰਕੇ ਐਤਕੀ ਵਾਲੇ ਵੀ ਮਿਲ ਜਾਣ। ਉਹ ਮੈਂ ਇਸ ਲਈ ਕਹਿਣਾ ਕਿ ਜਿਹੜੀ ਨਵੀਂ ਪਾਰਟੀ ਆਈ, ਇਹਨਾਂ ਦੇ ਕੋਲ ਪੈਸੇ ਨਹੀਂ ਹੈਗੇ, ਫੰਡ ਨਹੀਂ ਹੈਗਾ, ਤੋ ਜਿੰਨਾ ਦਿੱਤਾ ਹੈ ਬਹੁਤ ਅੱਛਾ ਹੈ। ਧੰਨਵਾਦ, ਜੈ।
ਮਾਂ ਲక్ష్ਮੀ ਨਾਰਾਇਣ ਮੰਦਿਰ ਇਸਤਰੀ ਸਤਿਸੰਗ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸ਼ਾਦੀਆਂ ਕਿਹੜੀਆਂ ਅੱਜ ਜਲੰਧਰ ਦੇ ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਕਰਾਈਆਂ ਜਾ ਰਹੀਆਂ, ਜਿਸ ਦੀ ਗੱਲ ਕਰੀਏ 12 ਸਮੂਹ ਸ਼ਾਦੀਆਂ ਕਿਹੜੀਆਂ ਕਰਵਾਈਆਂ ਜਾ ਰਹੀਆਂ, ਜਿਸ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਆਮ ਲੋਕ ਆਪਣੇ ਘਰਾਂ ਦੇ ਵਿੱਚ ਆਪਣੇ ਬੇਟੀਆਂ ਦੇ ਵਿਆਹ ਕਰਦੇ ਨੇ, ਕਿੱਦਾਂ ਉਹਨਾਂ ਨੂੰ ਦਹੇਜ ਦਿੱਤਾ ਜਾਂਦਾ, ਉੱਦਾਂ ਹੀ ਇਸਤਰੀ ਸਤਿਸੰਗ ਸਭਾ ਵੱਲੋਂ ਵੀ ਕਿਹੜਾ ਸਮਾਨ ਹੈ ਉਸ ਕੁੜੀਆਂ ਦੇ ਪਰਿਵਾਰਾਂ ਦੇ ਘਰ ਕਿਹੜਾ ਪਹੁੰਚਾਇਆ ਜਾਂਦਾ। ਅਲੱਗ-ਅਲੱਗ ਤਰ੍ਹਾਂ ਦੇ, ਭਾਵੇਂ ਗੱਲ ਕਰੀਏ ਬੈੱਡ ਹੈ, ਹੋਰ ਵੀ ਜੁਐਲਰੀ ਹੈ ਤੇ ਭਾਂਡੇ ਹੈ, ਜੋ ਵੀ ਸਮਾਨ ਜ਼ਰੂਰਤਮੰਦ ਹੈ ਉਹ ਸਾਰਾ ਸਮਾਨ ਦਿੱਤਾ ਜਾਂਦਾ। ਤੇ ਅੱਜ ਜਲੰਧਰ ਦੇ ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ 12 ਸਮੂਹ ਜੋ ਹੈ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ ਤੇ ਇਸ ਦੀ ਜੋ ਅਗਵਾਈ ਹੇਠ ਦੇ ਵਿੱਚ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਸਮੂਹ ਸ਼ਾਦੀਆਂ ਕਰਵਾਈਆਂ ਜਾਂਦੀਆਂ। ਤੇ ਮਾਂ ਲక్ష్ਮੀ ਨਾਰਾਇਣ ਇਸਤਰੀ ਸਤਿਸੰਗ ਸਭਾ ਦੇ ਪ੍ਰਧਾਨ ਸੁਨੀਤਾ ਭਾਰਦਵਾਜ ਜੀ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਦੇਖਿਆ ਜਾਂਦਾ ਅਕਸਰ ਆਮ ਸ਼ਾਦੀਆਂ ਅਸੀਂ ਘਰਾਂ ਦੇ ਵਿੱਚ ਕਰਦੇ ਹਾਂ ਤੇ ਉੱਥੇ ਇਹ ਕਿੱਦਾਂ ਸਮਾਨ ਦਿੰਦੇ, ਉੱਦਾਂ ਹੀ ਤੁਸੀਂ ਆਪਣੇ ਇੱਥੇ 12 ਕੁੜੀਆਂ ਦੇ ਵਿਆਹ ਕਰਵਾਏ ਜਾ ਰਹੇ ਨੇ ਤੇ ਉੱਦਾਂ ਹੀ ਸਮਾਨ ਦਹੇਜ ਕਿਹੜਾ ਉਹ ਦਿੱਤਾ ਜਾ ਰਿਹਾ।
ਬਿਲਕੁਲ, ਤੁਸੀਂ ਜੋ ਵੀ ਪੁੱਛ ਰਹੇ ਹੋ, ਅਸੀਂ ਇਸਤਰੀ ਸਤਿਸੰਗ ਸਭਾ ਸ਼੍ਰੀ ਮਹਾਲਕਸ਼ਮੀ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ ਜਿੰਨੀਆਂ ਵੀ ਸਾਡੇ ਕੋਲ ਬੱਚੇ ਆਉਂਦੇ ਵਿਆਹਣ ਵਾਸਤੇ, ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨੂੰ ਨਾ ਨਾ ਕੀਤੀ ਜਾਏ। ਲੇਕਿਨ ਕਈ ਐਸੇ ਲਾਲਚੀ ਆ ਜਾਂਦੇ ਕਿ ਅਖੀਰਲੇ ਡੇਟ ਦੇ ਉੱਤੇ ਆ ਕੇ ਕਹਿ ਦਿੰਦੇ ਆ ਕਿ ਅਸੀਂ ਆਪਣੇ ਬੱਚੇ ਦੀ ਸ਼ਾਦੀ ਕਰਨੀ ਹੈ, ਪਰ ਅਸੀਂ ਬਿਨਾਂ ਇਨਕੁਆਰੀ ਤੋਂ ਕੋਈ ਵਿਆਹ ਨਹੀਂ ਕਰਦੇ। ਇਸ ਕਰਕੇ ਅਸੀਂ ਡੇਟ ਮੁਕੰਮਲ ਕਰਦੇ ਹਾਂ 10 ਦਿਨ ਪਹਿਲੇ, ਜਿਹੜਾ ਆਪਣੀ ਬੁਕਿੰਗ ਕਰਾ ਦੇਗਾ ਉਹਦੀ ਸਾਰੀ ਇਨਕੁਆਰੀ ਕਰਕੇ ਉਹਦੀ ਅਸੀਂ ਸ਼ਾਦੀ ਕਰਦੇ ਹਾਂ।
ਜੀ, ਮੈਂ ਦੇਖਿਆ ਜਾਂਦਾ ਕਿੱਦਾਂ ਤੁਸੀਂ ਸ਼ਾਦੀਆਂ ਕਰਦੇ ਹੋ, ਅੱਗੇ ਪੰਜ ਲੜਕੀਆਂ ਤੋਂ ਸਟਾਰਟ ਹੋ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਕਿੱਦਾਂ ਕਿੱਦਾਂ ਵੱਧਦੇ ਜਾ ਰਹੇ ਨੇ ਸਾਲ, ਉੱਦਾਂ ਉੱਦਾਂ ਲੜਕੀਆਂ ਦੀਆਂ ਸ਼ਾਦੀਆਂ ਕਿਹੜੀਆਂ ਵੱਧਦੀਆਂ ਜਾ ਰਹੀਆਂ?
ਸਾਡੀਆਂ 5 ਤੋਂ 7, 7 ਤੋਂ 12, 12 ਤੋਂ 15, ਫਿਰ ਕਦੀ 11, ਕਦੀ 13। ਔਰ ਪਿਛਲੇ ਸਾਲ ਅਸੀਂ 17 ਲੜਕੀਆਂ ਆਈਆਂ ਸੀ, ਉਹਨਾਂ ਦੀ ਸ਼ਾਦੀਆਂ ਕੀਤੀਆਂ। ਇਸ ਵਾਰ 12 ਆਈਆਂ ਤੇ ਅਸੀਂ 12 ਦੀ ਸ਼ਾਦੀ ਕਰ ਰਹੇ ਹਾਂ। ਸਾਡੇ ਵੱਲੋਂ, ਸਭਾ ਵੱਲੋਂ ਕੋਈ ਵੀ ਮਨਾਹੀ ਨਹੀਂ ਹੁੰਦੀ। ਜਿੰਨੇ ਕੇਸ ਆਣਗੇ ਜੈਨੂਅਨ, ਅਸੀਂ ਸਭ ਦੀ ਸ਼ਾਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਦੇਖਿਆ ਜਾਂਦਾ ਅਕਸਰ ਕਿੱਦਾਂ ਅਸੀਂ ਘਰਾਂ ਦੇ ਵਿੱਚ ਆਮ ਸ਼ਾਦੀਆਂ ਕਰਦੇ ਹਾਂ, ਕੁੜੀਆਂ ਨੂੰ ਦਹੇਜ ਦਿੰਦੇ ਹਾਂ, ਉੱਦਾਂ ਹੀ ਤੁਸੀਂ ਹਰ 12 ਕੁੜੀਆਂ ਦੇ ਘਰ ਦੇ ਸਮਾਨ ਕਿਹੜਾ ਜ਼ਰੂਰਤਮੰਦ ਆ ਉਹ ਦਿੱਤੀਆਂ ਜਾ ਰਹੀਆਂ। ਭਾਵੇਂ ਗੱਲ ਕਰੀਏ ਅਲਮਾਰੀ ਹੈ, ਹੋਰ ਵੀ ਸਮਾਨ ਹੈ ਕਿਹੜਾ, ਕੱਪੜੇ ਆ, ਹਰ ਚੀਜ਼ ਤੁਹਾਡੇ ਵੱਲੋਂ ਕਿਹੜੀ ਆ ਉਸ ਪਰਿਵਾਰ ਦੇ ਘਰ ਭੇਜਿਆ ਜਾ ਰਿਹਾ।
ਕਿਉਂਕਿ ਸਾਡੇ ਸਭਾ ਦੇ ਉੱਤੇ, ਮਹਾਲਕਸ਼ਮੀ ਮੰਦਿਰ ਦੇ ਉੱਤੇ ਆਦਰਨੀਯ ਵਿਜੇ ਕੁਮਾਰ ਚੋਪੜਾ ਜੀ ਦਾ, ਪੰਜਾਬ ਕੇਸਰੀ ਦੇ ਡਾਇਰੈਕਟਰ ਅਵਿਨਾਸ਼ ਚੋਪੜਾ ਜੀ ਦਾ ਬਹੁਤ ਹੀ ਸਾਨੂੰ ਇੱਕ ਸਹਿਯੋਗ ਮਿਲਦਾ, ਜਿਹੜੇ ਕਿ ਉਹ ਆਪਣੀ ਅਖਬਾਰ ਦੇ ਵਿੱਚ ਇੰਨੀਆਂ ਵੱਡੀਆਂ ਨਿਊਜ਼ ਦਿੰਦੇ ਆ, ਲਿਖਵਾਉਂਦੇ ਆ। ਜੇ ਅੱਜ ਉਹ ਲਿਖਵਾਉਣ ਨਾ ਤੇ ਮੇਰਾ ਖਿਆਲ ਮੇਰੇ ਕੋਲ ਦਾਨੀ ਸੱਜਣ ਨਾ, ਉਹਨਾਂ ਦੀ ਬਦੌਲਤ ਹੀ ਦਾਨੀ ਸੱਜਣ ਬਹੁਤ ਜੁੜਦੇ ਆ ਸਾਡੇ ਨਾਲ। ਅਖਬਾਰਾਂ ਚੋਂ ਪੜ੍ਹ ਪੜ੍ਹ ਕੇ ਕਈ ਅਲਮਾਰੀਆਂ ਦੇ ਰਿਹਾ, ਕੋਈ ਕੁਛ ਦੇ ਰਿਹਾ, ਕੋਈ ਕੈਸ਼ ਦੇ ਰਿਹਾ, ਕੋਈ ਹਲਵਾਈ ਦਾ ਖਰਚਾ ਚੱਕ ਰਿਹਾ, ਕੋਈ ਬਣਵਾਉਣ ਦਾ ਖਰਚਾ ਚੱਕ ਰਿਹਾ, ਕੋਈ ਰਾਸ਼ਨ ਦੇ ਰਿਹਾ। ਤੇ ਸਾਡੇ ਵੀ ਹੌਸਲਾ ਬੜਾਈ ਹੋ ਜਾਂਦੀ ਹੈ ਕਿ ਇੰਨਾ ਸਹਿਯੋਗ ਮਿਲਣ ਦੇ ਨਾਲ ਸਾਡੀ ਸਭਾ ਬਹੁਤ ਮਜ਼ਬੂਤ ਹੋ ਰਹੀ ਹੈ ਔਰ ਅੱਛੇ ਕੰਮ ਕਰ ਰਹੀ ਹੈ। ਲੇਕਿਨ ਬਾਊ ਜੀ ਬਹੁਤ ਹੀ ਬਹੁਤ ਹੀ ਉਮਰ ਲੰਬੀ ਕਰੇ, ਜਿਹੜਾ ਸਾਡੇ ਨਾਲ ਇੰਨਾ ਸਹਿਯੋਗ ਕਰਦੇ ਆ।
ਦੇਖਿਆ ਜਾਂਦਾ ਪੂਰੇ ਡਬਲ ਬੈੱਡ ਬਣਾ ਕੇ ਤੁਸੀਂ ਦਿੱਤਾ ਪੂਰਾ, ਕਿੰਨੇ ਤਰ੍ਹਾਂ ਦੀਆਂ ਆਈਟਮਾਂ ਕਿਹੜੀਆਂ ਉਸ ਪਰਿਵਾਰ ਦੇ ਘਰ ਕਿਹੜੇ ਦੋ ਸੇਰ ਕਿਹੜੇ ਤੁਹਾਡੇ ਵੱਲੋਂ ਜੋੜੇ ਜਾਂਦੇ?
ਹਾਂਜੀ, ਅਸੀਂ ਜਿਹੜੀਆਂ ਆਈਟਮਸ ਹੈ ਇਸ ਵਾਰ ਮੇਰਾ ਖਿਆਲ 4 ਘੱਟ ਤੇ 100 ਹੈ, 96 ਆਈਟਮਸ ਅਸੀਂ ਦੇ ਰਹੇ ਹਾਂ, ਜਿਹਦੇ 'ਚ ਅਸੀਂ ਦੋ ਦੋ ਮਿਲਣੀਆਂ ਕਰਵਾਉਂਦੇ ਹਾਂ। ਪ੍ਰੀ ਬ੍ਰਾਈਡਲ ਹੁੰਦਾ, ਬ੍ਰਾਈਡਲ ਫ੍ਰੀ ਹੁੰਦਾ, ਆਪਣੇ ਫੇਸ਼ੀਅਲ ਵੈਕਸਿੰਗ ਅਲੱਗ, ਮਤਲਬ ਹਰ ਚੀਜ਼ ਲੜਕੀ ਦਾ ਜੋ ਵੀ ਖਰਚਾ ਹੈ ਅਸੀਂ ਆਪਣੇ ਦਾਨੀਆਂ ਸੱਜਣਾ ਦੇ ਮੁਤਾਬਿਕ ਅਸੀਂ ਸਾਰਾ ਕਰ ਦਿੰਦੇ ਹਾਂ। ਜਿਹੜਾ ਅਸੀਂ ਦਹੇਜ ਦੇ ਰਹੇ ਹਾਂ, ਇਹਦੇ 'ਚ ਵੀ ਦਾਨੀ ਸੱਜਣਾ ਦਾ ਜ਼ਿਆਦਾ ਸਹਿਯੋਗ ਹੈ। ਅਸੀਂ ਸਿਰਫ ਕਰਨ ਵਾਲੇ ਹਾਂ, ਕਰਵਾਉਣ ਵਾਲੇ ਵਿਜੇ ਚੋਪੜਾ ਜੀ ਹੈ। ਲੇਕਿਨ ਸਾਨੂੰ ਬੜਾ ਅੱਛਾ ਲੱਗਦਾ ਜਦੋਂ ਅਸੀਂ ਇੱਦਾਂ ਦੇ ਕੰਮ ਸਮਾਜ ਵਿੱਚ ਆਉਂਦੇ ਹਾਂ, ਸਮਾਜ ਵਿੱਚ ਕਰਦੇ ਹਾਂ, ਤੇ ਸਾਨੂੰ ਬੜਾ ਇੱਕ ਅੱਛਾ ਜਿਹਾ ਸਕੂਨ ਮਿਲਦਾ ਕਿ ਆਪਣੇ ਬੱਚੇ ਲਈ ਤੇ ਹਰ ਕੋਈ ਕਰਦਾ, ਲੇਕਿਨ ਜਦੋਂ ਅਸੀਂ ਦੂਸਰੇ ਬੱਚਿਆਂ ਵਾਸਤੇ ਕਰਦੇ ਹਾਂ ਤੇ ਬਹੁਤ ਹੀ ਅੱਛਾ ਲੱਗਦਾ। ਮੈਂ ਤੇ ਇਹੀ ਕਵਾਂਗੀ ਸਮਾਜ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਦਿਓ, ਤਾਂ ਕਿ ਬੱਚਿਆਂ ਦੀਆਂ, ਜਿਹੜੇ ਬਹੁਤ ਜ਼ਰੂਰਤ ਬੱਚੇ ਹੈ, ਉਹਨਾਂ ਦੀਆਂ ਸ਼ਾਦੀਆਂ ਧੂਮਧਾਮ ਨਾਲ ਕਰਾਈਆਂ ਜਾਣ। ਜਿਹੜੇ ਸਮਾਨ ਦੀ ਲਿਸਟ ਰਹੀ ਹੈ, ਸਮਾਨ ਅਸੀਂ ਬਹੁਤ ਜ਼ਰੂਰਤਮੰਦ ਦਿੰਦੇ ਹਾਂ, ਜਿਹੜਾ ਕਿ ਹਰ ਬੰਦੇ ਨੂੰ ਉਸ ਚੀਜ਼ ਦੀ ਜ਼ਰੂਰਤ ਹੈ, ਇਸ ਕਰਕੇ ਉਹੀ ਦੇਈਦਾ। ਅਸੀਂ ਵੱਡੀਆਂ ਆਈਟਮਾਂ ਤੇ ਨਹੀਂ ਦੇ ਸਕਦੇ। ਵੱਡੀਆਂ ਆਈਟਮਾਂ 'ਚ ਬੈੱਡ ਹੈ, ਗੋਦਰੇਜ ਦੀ ਅਲਮਾਰੀ ਹੈ, ਮਸ਼ੀਨ ਹੈ, ਹੋਰ ਕੁਛ ਹੈ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ 12-12, 13-13 ਜੋੜੇ ਲੜਕੀ ਦੇ ਹੈ, ਲੜਕੇ ਦੇ ਪੰਜ ਪੰਜ ਜੋੜੇ ਹੈ, ਗਰਮ ਹੈ, ਠੰਡੇ ਹੈ। ਲਿਸਟਾਂ ਸਾਡੀਆਂ ਤਿਆਰ ਹੈ ਤੇ ਅਸੀਂ ਉਹ ਲਿਸਟਾਂ ਵੀ ਸਟੇਜ ਉੱਤੇ ਰੱਖ ਦਿੰਦੇ ਹਾਂ ਕਿ ਮਿਲਾ ਕੇ ਆਪਣੀ ਲਿਸਟ ਲਓ ਔਰ ਤੁਸੀਂ ਲੈ ਜਾਓ।
ਤੁਸੀਂ ਅਲਮਾਰੀ ਦੀ ਗੱਲ ਕੀਤੀ, ਅਲਮਾਰੀਆਂ, ਟੈਚੀ ਟੂਚੀ ਸਾਰਾ ਕੁਝ ਤਾਂ ਤੁਸੀਂ ਦੇ ਦਿੱਤਾ, ਰਹਿ ਕੀ ਗਿਆ?
ਨਹੀਂ, ਵੱਡੀਆਂ ਆਈਟਮਾਂ ਜਿੱਦਾਂ ਟੀਵੀ ਹੋ ਗਿਆ, ਉਹ ਜ਼ਰੂਰਤਮੰਦ ਨਹੀਂ ਹੈ। ਜਿਹੜੀ ਜ਼ਰੂਰਤਮੰਦ ਚੀਜ਼ ਹੈ, ਅਸੀਂ ਉਹੀ ਦਿੰਦੇ ਹਾਂ।
ਉਹੀ ਗੱਲ ਕਰ ਰਿਹਾ ਨਾ, ਸਿਰਫ ਵੱਡੀ ਆਈਟਮਾਂ ਗੋਲਡ ਰਹਿ ਗਿਆ, ਬਾਕੀ ਤਾਂ ਸਭ ਕੁਝ।
ਹਾਂ, ਗੋਲਡ ਰਹਿ ਗਿਆ। ਬਿਲਕੁਲ ਬਿਲਕੁਲ, ਅਸੀਂ ਗੋਲਡ ਨਹੀਂ ਦਿੰਦੇ। ਬਾਕੀ ਪਾਇਲਾਂ, ਬਿਛੂਏ ਜੋ ਵੀ ਹੈ, ਕੋਕੇ ਹੈ, ਚਾਂਦੀ ਦਾ ਸਮਾਨ ਹੈ, ਤੇ ਅਸੀਂ ਉਹ ਦੇਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ।
ਚਾਂਦੀ ਦਾ ਸਮਾਨ। ਕਦੋਂ ਜੋੜੇ ਤੁਹਾਡੇ ਕੋਲ ਆਉਂਦੇ, ਕਿੱਦਾਂ ਤੁਸੀਂ ਗੱਲਬਾਤ ਕਰਦੇ ਹੋ ਜੋੜਿਆਂ ਦਾ? ਹਾਂ ਵੀ ਕਈ ਫੇਕ ਵੀ ਆ ਜਾਂਦੇ ਨੇ ਕਿ ਪਿਛਲੀ ਵਾਰੀ ਮੈਂ ਦੇਖਿਆ ਤੁਹਾਡੇ ਵੱਲ ਦੋ ਤਿੰਨ ਫੇਕ ਆਏ, ਤੁਸੀਂ ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਨੂੰ ਮੌਕੇ ਤੋਂ ਹੀ ਤੁਸੀਂ ਭਜਾਇਆ ਉਸ ਦਿਨ।
ਫੇਕ ਦੀ ਗੱਲ ਇਸ ਤਰ੍ਹਾਂ ਹੁੰਦੀ ਹੈ ਕਿ ਕਈ ਐਸੇ ਕੇਸ ਆਉਂਦੇ ਕਿ ਡਬਲਿੰਗ ਦਹੇਜ ਦੇ ਲਾਲਚ ਨਾਲ ਆ ਜਾਂਦੇ ਆ। ਲੇਕਿਨ ਅਸੀਂ ਪਹਿਲੇ ਜਦੋਂ ਵਿਆਹ ਕੀਤਾ ਸੀ, ਉਦੋਂ ਇੰਨੀ ਨੌਲੇਜ ਨਹੀਂ ਸੀ। ਦੂਸਰੇ ਵਿਆਹ 'ਚ ਉਹਨਾਂ ਨੂੰ ਪਕੜਿਆ ਗਿਆ। ਅੱਜ ਤੋਂ 3 ਸਾਲ ਪਹਿਲੇ ਵੀ ਬਸਤੀਆਂ ਵੱਲੋਂ ਹੀ ਸੀ ਤੇ ਉਹ ਲੜਕੀ ਨੇ ਮੈਰਿਜ ਕੀਤੀ ਦੀ ਸੀ, ਲੇਕਿਨ ਇੱਕ ਨੇ ਪਹਿਚਾਣ ਲਿਆ ਕਿ ਇਹ ਲੜਕੀ ਵਿਆਹੀ ਦੀ ਹੈ, ਸਾਡੀ ਬਸਤੀ ਦੀ ਹੈ। ਲੇਕਿਨ ਉਹਦੀ ਇਨਕੁਆਇਰੀ ਹੋਈ, ਅਸੀਂ ਪੁਲਿਸ ਲੈ ਕੇ ਗਏ, ਲੇਕਿਨ ਉਹਨੂੰ ਫਿਰ ਅਸੀਂ ਦਬਕਾਇਆ। ਹੁਣ ਵੀ ਜਿੰਨੇ ਵੀ ਅਸੀਂ ਇਨਕੁਆਇਰੀ ਕੀਤੀ ਹੈ, ਇਹਨਾਂ ਨੂੰ ਸਮਝਾਇਆ ਕਿ ਪੁਲਿਸ ਨੇ ਆ ਜਾਣਾ, ਉੱਥੇ ਪੁਲਿਸ ਖੜੀ ਹੁੰਦੀ, ਸਿਕਿਉਰਿਟੀ ਖੜੀ ਹੁੰਦੀ ਹੈ। ਕੋਈ ਵੀ ਕਿਸੇ ਨੇ ਵੀ ਰਿਸ਼ਤੇਦਾਰ ਨੇ, ਕਿਸੇ ਸਹੇਲੀ ਭੈਣ ਨੇ ਦੱਸਤਾ, ਅਸੀਂ ਬਿਨ ਵਿਆਹ ਤੋਂ ਤੁਹਾਨੂੰ ਵਾਪਸ ਕਰ ਦੇਣਾ। ਇਹਨਾਂ ਦੀ ਇਨਕੁਆਇਰੀਆਂ, ਇਹਨਾਂ ਦੇ ਕੌਂਸਲਰ ਦੇ ਸਾਈਨ, ਉਹਨਾਂ ਦੇ ਆਸ ਪੜੋਸ ਦੇ ਦੋ ਅੱਛੇ ਬੰਦਿਆਂ ਦੇ ਸਾਈਨ ਹੁੰਦੇ ਆ, ਤਾਂ ਅਸੀਂ ਇਹਨਾਂ ਦਾ ਕਬੂਲ ਕਰਦੇ ਹਾਂ ਫਾਰਮ।
ਇੱਦਾਂ ਹੀ ਲਗਾਤਾਰ ਤੁਹਾਡੇ ਵੱਲੋਂ ਸਿਆਸੀ ਪਾਰਟੀਆਂ ਵੀ ਇਸ ਮੰਚ ਤੇ ਪਹੁੰਚਦੀਆਂ, ਕੋਈ ਸਮਾਜ ਦਾ, ਹਰ ਸਮਾਜ ਇੱਕ ਮੰਚ ਤੇ ਇਕੱਠੇ ਹੋ ਕੇ।
ਹਾਂ, ਇਹ ਮੇਰੇ ਵਾਸਤੇ ਬੜਾ ਅੱਛਾ ਕੁਐਸਚਨ ਹੈ ਕਿ ਕਹਿੰਦੇ ਜੇ ਕੋਈ ਬੀਜੇਪੀ ਦਾ ਜਾਂ ਕਾਂਗਰਸ ਦਾ ਜਾਂ ਕੋਈ ਆਪ ਦਾ, ਅਸੀਂ ਇਹ ਦਿੱਲੀ 'ਚ ਕਦੀ ਨਹੀਂ ਭਾਵਨਾ ਰੱਖਦੇ ਕਿ ਅਸੀਂ ਸਿਰਫ ਆਪਣੀ ਪਾਰਟੀ ਨੂੰ ਬੁਲਾਉਣਾ। ਅਸੀਂ ਆਪਣੀ ਸਟੇਜ ਨੂੰ ਨਿਊਟਰਲ ਰੱਖਿਆ ਦਾ। ਕਈਆਂ ਨੇ ਇਹ ਚੀਜ਼ ਦਾ ਆਬਜੈਕਸ਼ਨ ਚੱਕਿਆ ਸੀ, ਲੇਕਿਨ ਇਹ ਮਹਾਲਕਸ਼ਮੀ ਮੰਦਰ ਹੈ, ਮੰਦਰ ਧਾਰਮਿਕ ਸਭਾ ਹੈ, ਇਹ ਸਟੇਜ ਦੇ ਉੱਤੇ ਅਸੀਂ ਸਾਰਿਆਂ ਨੂੰ ਹੀ ਬੁਲਾਉਣਾ ਹੈ ਔਰ ਸਾਰੇ ਆਉਂਦੇ ਵੀ ਹੈ। ਇਸ ਵਾਰ ਵੀ ਸਾਡੇ ਕੋਲ ਵੀਆਈਪੀ ਮੈਂਬਰ ਮਿਨਿਸਟਰ ਆ ਰਹੇ ਹੈ, ਜਿਹੜੇ ਕਿ ਉਹ ਥੋੜ੍ਹੇ ਟਾਈਮ ਤੱਕ ਆਉਣਗੇ ਤੇ ਅਸੀਂ ਦੇ ਦੇਣਾ।
ਗੱਲ ਕਰੀਏ ਇਹ ਕਦੋਂ ਬਰਾਤ ਆਂਦੀ ਹੈ, ਪਹਿਲਾਂ ਤੁਸੀਂ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ?
ਹਾਂਜੀ, ਇਹ ਬੜੀ ਸਿਕਿਉਰਿਟੀ ਵਾਲੇ ਚੈਕਿੰਗ ਕਰਦੇ ਆ, ਪੁਲਿਸ ਆਉਂਦੀ ਹੈ, ਬਾਊ ਜੀ ਕਰਵਾ ਕੇ ਦਿੰਦੇ ਆ ਸਾਰਾ ਕੁਝ ਤੇ ਉਹ ਚੈਕਿੰਗ ਕਰਦੇ ਆ। ਜੋੜਿਆਂ ਦੀ ਵੀ ਚੈਕਿੰਗ ਹੁੰਦੀ ਹੈ ਕਿ ਲੜਕਾ ਕਿਧਰੇ, ਲੜਕਾ ਠੀਕ ਹੈ ਜਾਂ ਦਹੇਜ ਵਾਸਤੇ ਇੱਕ ਲੜਕੀ ਨੂੰ ਛੋੜ ਤੇ ਨਹੀਂ ਦੇਗਾ। ਪਰ ਅਸੀਂ ਫਿਰ ਵੀ ਪੂਰੀ ਆਪਣੇ ਵੱਲੋਂ ਤੇ ਵਾਹ ਲਗਾ ਦਿੰਦੇ ਆ। ਅੱਜ ਤੱਕ ਸਾਡਾ ਕੇਸ ਕੋਈ ਖਰਾਬ ਨਹੀਂ ਗਿਆ।
ਕੋਈ ਵੀ ਵਿਛੋੜਾ ਨਹੀਂ ਪਿਆ। ਲਾਸਟ ਟਾਈਮ ਇੱਕ ਲੜਕੀ ਔਰ ਲੜਕੇ ਵਾਲੇ ਆਪਸ ਵਿੱਚ ਹੀ ਸੰਬੰਧੀ ਲੜ ਪਏ ਤੇ ਉਹ ਲੜਕੀ ਵਾਲੇ ਕਹਿੰਦੇ ਦਹੇਜ ਮੇਰੇ ਘਰ ਜਾਣਾ, ਲੇਕਿਨ ਅਸੀਂ ਉਹਨਾਂ ਦੇ ਵਿੱਚ ਰਹੇ। ਅਸੀਂ 2 ਦਿਨ ਉਹਨਾਂ ਦਾ ਦਹੇਜ ਰੋਕ ਲਿਆ ਕਿ ਪਹਿਲੇ ਜਾਓ, ਫੈਸਲਾ ਕਰੋ, ਅਸੀਂ ਨਹੀਂ ਤੁਹਾਨੂੰ ਦਹੇਜ ਦੇਣਾ, ਕਿਉਂਕਿ ਇਹ ਜਿਹੜਾ ਦਹੇਜ ਦਿੱਤਾ ਜਾਂਦਾ, ਲੜਕੀ ਦੀ ਵਰਤਣ ਵਾਸਤੇ ਚੀਜ਼ਾਂ ਦਿੱਤੀਆਂ ਜਾਂਦੀਆਂ, ਨਾ ਕਿ ਅਸੀਂ ਲੜਕੀ ਦੇ ਮਾਪਿਆਂ ਨੂੰ ਦੇ ਰਹੇ ਹਾਂ। ਇਹ ਸਾਰੇ ਲੜਕੇ ਦੇ ਘਰ ਹੀ ਜਾਂਦਾ ਤਾਂ ਕਿ ਉਹ ਆਪਣਾ ਘਰ ਵਸਾਏ।
ਕਿਹੜੇ ਜੋੜੇ ਬਣਾਉਂਦੇ ਆ ਤੁਹਾਡੇ ਵੱਲੋਂ ਆਪ ਮੁੰਡੇ ਕੁੜੀ ਲੱਭ ਕੇ ਬਣਾਏ ਜਾਂਦੇ ਜਾਂ ਆਪ ਲੱਭ ਕੇ ਕਿਹੜਾ ਕਰਦੇ?
ਦੇਖੋ, ਸਟਾਰਟਿੰਗ ਤੇ ਅਸੀਂ ਫਲੈਕਸੀਆਂ ਲਗਾ ਦਿੰਦੇ ਹਾਂ, ਜਿਹਦੇ 'ਚ ਨੰਬਰ ਦਿੱਤੇ ਜਾਂਦੇ ਮੋਬਾਈਲ ਦੇ। ਉਹ ਸਾਨੂੰ ਕੰਟੈਕਟ ਵਿੱਚ ਲੈਂਦੇ ਆ, ਉਹ ਸਾਡੇ ਕੋਲ ਆਉਂਦੇ ਆ, ਅਸੀਂ ਉਹਨਾਂ ਦੇ ਉੱਤੇ ਲਿਖ ਦਿੰਦੇ ਹਾਂ ਕਿ ਲੜਕੀ ਲੜਕੇ ਦਾ ਤੁਸੀਂ ਢੂੰਡਣਾ, ਜੋੜਾ ਬਣ ਕੇ ਸਾਡੇ ਕੋਲ ਆਓ, ਫਿਰ ਤੁਹਾਡੀ ਅਸੀਂ ਫਾਰਮ ਭਰਾਂਗੇ, ਭਰਵਾਵਾਂਗੇ, ਫਿਰ ਉਹ ਐਡਮਿਟ ਸਬਮਿਟ ਹੁੰਦਾ।
ਤੇ ਕਿਹੜੇ ਬਰਾਤ ਵੀ ਆਂਦੀ, ਮੈਂ ਦੇਖਦਾ ਵਾਂ ਇੱਕ ਇੱਕ ਬਰਾਤ ਦੇ ਨਾਲ ਘੱਟੋ ਘੱਟ 4 ਤੋਂ 50 ਤੋਂ 100 ਬੰਦਾ ਨਾਲ ਹੁੰਦਾ। ਉਹਨਾਂ ਦਾ ਖਾਣਾ ਪੀਣਾ ਵੀ ਕਿੱਦਾਂ? ਆਮ ਵਿਆਹ ਸ਼ਾਦੀਆਂ ਦੇ ਵਿੱਚ ਅਸੀਂ ਸਮਾਨ ਲਗਾਉਂਦੇ ਹਾਂ ਖਾਣ ਪੀਣ ਦਾ, ਉੱਦਾਂ ਹੀ ਮੈਂ ਦੇਖ ਰਿਹਾ ਸਾਰੀ ਬਰਾਤ ਵੀ ਖਾ ਰਹੀ ਹੈ ਤੇ ਸੰਗਤ ਵੀ ਕਿਹੜੀ ਸੇਵਾਦਾਰ ਆਏ ਆ ਉਹ ਵੀ ਖਾ ਰਹੇ ਨੇ ਇੱਕੋ ਮੰਚ ਤੇ।
ਸਾਡੇ ਵਾਸਤੇ ਚਾਹੇ ਮੇਰੇ ਆਪਣੇ ਮਿੱਤਰ ਸੱਜਣ ਹੈ ਜਾਂ ਵੀਆਈਪੀ ਹੈ ਜਾਂ ਮੇਰੇ ਬਰਾਤੀ ਜਿਹੜੇ ਆਏ ਆ, ਮੇਰੇ ਵੀਆਈਪੀ ਤੋਂ ਵੱਧ ਕੇ ਮੇਰੇ ਬਰਾਤੀ ਹੈ, ਜਿਨ੍ਹਾਂ ਨੂੰ ਅਸੀਂ ਆਪਣੇ ਘਰ ਦੇ ਵਿੱਚ ਬੁਲਾਇਆ ਤੇ ਅਸੀਂ ਉਹਨਾਂ ਨੂੰ ਸੇਮ ਉਹੀ ਖਾਣਾ, ਉਹੀ ਚੀਜ਼ਾਂ ਅਸੀਂ ਬਰਾਤੀਆਂ ਨੂੰ ਖਵਾਉਂਦੇ ਹਾਂ ਜੋ ਅਸੀਂ ਆਪ ਖਾਂਦੇ ਹਾਂ, ਕਿਉਂਕਿ ਜੇ ਅਸੀਂ ਇਹਨਾਂ ਦੀ ਸੇਵਾ ਕਰਾਂਗੇ ਤੇ ਸੇਵਾ ਦਾ ਫਲ ਜ਼ਿਆਦਾ ਮਿਲੇਗਾ। ਤੇ ਇਹ ਜਿਹੜਾ ਸਹਿਯੋਗ ਮਿਲਦਾ, ਇਹ ਦਾਨੀਆਂ ਦੇ ਸਹਿਯੋਗ ਦੇ ਨਾਲ ਹੀ। ਸਾਡੇ 'ਚ ਅੱਜ ਡੀਡੀ ਟਰਾਂਸਪੋਰਟ ਵਾਲੇ ਹੈਗੇ ਆ, ਅੱਜ ਉਹਨਾਂ ਨੇ ਬੜਾ ਸਾਨੂੰ ਸਹਿਯੋਗ ਦਿੱਤਾ, ਪਿਛਲੀ ਵਾਰੀ ਵੀ ਦਿੱਤਾ। ਔਰ ਸਾਡੇ 'ਚ ਇੱਕ ਮੈਡਮ ਹੈ ਗੁਪਤ ਹੈ, ਤੇ ਉਹ ਵੀ ਸਾਨੂੰ ਬਹੁਤ ਸਹਿਯੋਗ ਦਿੰਦੀ ਆ, ਅੱਧਾ ਰਾਸ਼ਨ ਹੀ ਦੇ ਦਿੰਦੇ ਆ। ਤੇ ਇੱਦਾਂ ਹੀ ਮਿਲ ਜੁਲ ਕੇ ਸਾਰਿਆਂ ਦਾ ਸਹਿਯੋਗ ਮਿਲਦਾ ਤੇ ਅਸੀਂ ਕੋਈ ਬਰਾਤੀ ਨਾਰਾਜ਼ ਨਹੀਂ ਜਾਂਦਾ।
ਕੋਈ ਬਰਾਤੀ ਨਾਰਾਜ਼ ਹੋ ਕੇ ਨਹੀਂ ਜਾਂਦਾ? ਪੂਰਾ ਕਿੱਦਾਂ ਆਮ ਵਿਆਹ ਕੀਤੇ ਜਾਂਦੇ ਹੋ।
ਬਿਲਕੁਲ ਬਿਲਕੁਲ, ਕੋਈ ਆਈਸਕ੍ਰੀਮ ਦੇ ਰਿਹਾ, ਕੋਈ ਟਿੱਕੀਆਂ ਦੇ ਰਿਹਾ, ਕੋਈ ਚਾਟ ਦੇ ਰਿਹਾ, ਕੋਈ ਕੁਛ ਦੇ ਰਿਹਾ, ਤੇ ਸਾਨੂੰ ਬੜਾ ਅੱਛਾ ਲੱਗਦਾ ਜਦੋਂ ਸਾਡੇ ਨਾਲ ਕੋਈ ਮੈਂਬਰ ਜੁੜਦੇ ਆ। ਲੇਕਿਨ ਇਹ ਜੁੜਨ ਦੇ ਪਿੱਛੇ ਮੈਂ ਫੇਰ ਕਹਾਂਗੀ, ਇਹ ਸਾਰਾ ਸ਼੍ਰੇਅ ਸਾਡੇ ਪੰਜਾਬ ਕੇਸਰੀ ਡਾਇਰੈਕਟਰ ਜੀ ਨੂੰ, ਅਵਿਨਾਸ਼ ਚੋਪੜਾ ਜੀ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਫੈਮਿਲੀ, ਸਾਰਾ ਪਰਿਵਾਰ ਮੇਰੇ ਪਰਿਵਾਰ ਦੇ ਨਾਲ ਜੁੜਿਆ ਦਾ। ਮੇਰਾ ਪਰਿਵਾਰ ਇਸਤਰੀ ਸਤਿਸੰਗ ਸਭਾ, ਮੇਰਾ ਪਰਸਨਲ ਜੋ ਪਿਆਰ ਹੈ ਉਹ ਤੇ ਪਿਆਰ ਹੈ, ਲੇਕਿਨ ਮੈਂ ਉਹਨਾਂ ਨੂੰ ਇਹੀ ਦੁਆ ਕਰਾਂਗੀ ਇਸੇ ਤਰ੍ਹਾਂ ਉਹਨਾਂ ਦਾ ਸਾਡਾ ਪਿਆਰ ਬਣਿਆ ਰਹੇ ਔਰ ਇਸੇ ਤਰ੍ਹਾਂ ਅਸੀਂ ਸਮਾਜ ਦੀ ਸੇਵਾ ਕਰਦੇ ਰਹੀਏ, ਕਿਉਂਕਿ ਉਹਨਾਂ ਦਾ ਸਹਿਯੋਗ ਸਾਡਾ ਵੱਡਾ ਸਹਿਯੋਗ ਹੈ। ਅਸੀਂ ਉਹਨਾਂ ਨੂੰ ਹਾਰਦਿਕ ਅਭਿਨੰਦਨ ਕਰਦੇ ਹਾਂ।
ਲਾਸਟ ਸਵਾਲ, ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਕੁੜੀਆਂ ਨੂੰ ਘਰਾਂ ਚੋਂ ਬਾਹਰ ਕੱਢਿਆ ਜਾਂਦਾ, ਜੰਮਨੀਆਂ ਨੂੰ ਘਰੋਂ ਬਾਹਰ ਜੰਮਦਿਆਂ ਨੂੰ ਸੱਟ ਦਿੰਦੇ ਨੇ ਸੜਕ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਦਾਂ ਅੱਜ ਦੀ ਕਿਹੜੇ ਜਨਰਲ ਹੈ ਉਹ ਕੁੜੀਆਂ ਨੂੰ ਸਭ ਤੋਂ ਜ਼ਿਆਦਾ ਬੱਚਿਆਂ ਨੂੰ ਬਾਹਰ ਕੱਢਦਾ?
ਮੈਂ ਤੇ ਸਮਾਜ ਨੂੰ ਇੱਕੋ ਹੀ ਮੈਸੇਜ ਦਾਂਗੀ, ਦਹੇਜ ਦੇ ਪਿੱਛੇ ਨਾ ਲੱਗੋ। ਅੱਜ ਕੱਲ੍ਹ ਲੜਕੀਆਂ ਦੀ ਬਹੁਤ ਘਾਟ ਹੈ, ਰੇਸ਼ੋ ਲੜਕੀਆਂ ਦੀ ਘਟ ਗਈ ਹੈ। ਜੇ ਤੁਹਾਡੇ ਵਿਆਹ ਹੁੰਦੇ ਆ, ਉਹਨੂੰ ਘਰ ਵਸਾਓ। ਕਹਿੰਦੇ ਆ ਨਾਰਾ ਲੱਗਿਆ, ਬੇਟੀ ਬਚਾਓ ਬੇਟੀ ਪੜਾਓ, ਲੇਕਿਨ ਮੈਂ ਨਾਰਾ ਜੋੜਦੀ ਹਾਂ ਕਿ ਬੇਟੀ ਵਸਾਓ। ਜਿਹੜੇ ਲੜਕੀ ਦੇ ਮਾਪਿਓ ਹੈ ਉਹ ਘਰ ਨੂੰ ਜ਼ਿਆਦਾ ਬਰਬਾਦ ਕਰਦੇ ਆ। ਲੜਕੀ ਵਿਆਹਤੀ, ਕਦੇ ਮੁੜ ਕੇ ਨਾ ਦੇਖੋ ਕੀ ਕਰ ਰਹੀ ਹੈ ਕੀ ਨਹੀਂ ਕਰ ਰਹੀ, ਉਹ ਉਹਨਾਂ ਦਾ ਕੰਮ ਹੈ। ਉਹ ਆਪਣੇ ਘਰ ਨੂੰ ਸੰਭਾਲੇ, ਜਿੱਦਾਂ ਵੀ ਉਹਨੇ ਰਹਿਣਾ, ਉਹਨਾਂ ਨੂੰ ਸਿੱਖਿਆ ਦੇ ਕੇ ਟੋਰੇ।
ਮੇਰਾ ਹੀ ਸਮਾਜ ਨੂੰ ਸੰਦੇਸ਼ ਹੈ, ਜਿਸ ਤਰ੍ਹਾਂ ਅਸੀਂ ਕੰਮ ਕਰਦੇ ਹਾਂ, ਤੁਹਾਡੇ ਵਿੱਚੋਂ ਹੀ ਕੋਈ ਉੱਠੇ ਔਰ ਇੱਦਾਂ ਦੇ ਸਮਾਜ ਦੀ ਸੇਵਾ ਕਰੇ, ਤਾਂ ਕਿ ਸਾਡੇ ਇੰਡੀਆ ਦਾ, ਸਾਡੇ ਪੰਜਾਬ ਦਾ, ਸਾਡੇ ਹਰਿਆਣੇ ਦਾ, ਜਿੱਥੇ ਜਿੱਥੇ ਵੀ ਇਹ ਕੰਮ ਹੋ ਰਿਹਾ ਤੇ ਉਹਦਾ ਸ਼੍ਰੇਅ ਅੱਛਾ ਜਾਏ ਕਿ ਪੰਜਾਬ ਵਿੱਚ ਲੇਡੀਜ਼ ਹੋ ਕੇ ਨਾਰੀ ਸ਼ਕਤੀ ਇੰਨਾ ਅੱਛਾ ਕੰਮ ਕਰ ਰਹੀ ਹੈ। ਮੈਂ ਉਹਨਾਂ ਦਾ ਬਹੁਤ ਹਾਰਦਿਕ ਅਭਿਨੰਦਨ ਕਰਦੀ ਹਾਂ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਇਸਤਰੀ ਸਤਿਸੰਗ ਸਭਾ ਦੇ ਇਹ ਜੋ ਪ੍ਰਧਾਨ ਸੁਨੀਤਾ ਭਾਰਦਵਾਜ, ਉਹਨਾਂ ਨੇ ਦੱਸਿਆ ਜੋ ਅੱਜ 12 ਕੁੜੀਆਂ ਦੇ ਵਿਆਹ ਕਿਹੜੇ ਆ ਜਲੰਧਰ ਦੇ ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਕਰਵਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ, ਇੱਕ ਵਾਰ ਤੁਸੀਂ ਦੇਖ ਰਹੇ ਹੋ ਜੋ ਇੱਥੇ ਵਿਆਹ ਕਰਵਾਏ ਜਾ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ 96 ਦੇ ਕਰੀਬ ਕਿਹੜੀਆਂ ਆਈਟਮਾਂ ਅਲੱਗ-ਅਲੱਗ ਤਰ੍ਹਾਂ ਦੀਆਂ, ਹਰ ਪਰਿਵਾਰ ਦੇ 12 ਪਰਿਵਾਰਾਂ ਨੂੰ ਅਲੱਗ-ਅਲੱਗ 96 ਤਰ੍ਹਾਂ ਦੀਆਂ ਆਈਟਮਾਂ, ਇੱਕ ਪਰਿਵਾਰ ਨੂੰ 96 ਤਰ੍ਹਾਂ ਦੀਆਂ ਤੇ 12 ਤੁਸੀਂ ਲਗਾ ਲਓ ਕਿੰਨੀਆਂ ਆਈਟਮਾਂ ਕਿਹੜੀਆਂ ਦਿੱਤੀਆਂ ਜਾ ਰਹੀਆਂ। ਕੱਪੜੇ ਹੋ ਗਏ, ਭਾਂਡੇ ਹੋ ਗਏ, ਕੰਬਲ ਹੈ, ਅਲਮਾਰੀਆਂ, ਹੋਰ ਵੀ ਕਿਹੜੀਆਂ ਸਮਾਨ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸ਼ਾਦੀਆਂ ਜੋ ਹੈ 12 ਕੁੜੀਆਂ ਦੇ ਅੱਜ ਜਲੰਧਰ ਦੇ ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਕੀਤੀਆਂ ਗਿਆ ਤੇ ਸੁਨੀਤਾ ਭਾਰਦਵਾਜ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਪ੍ਰਧਾਨ, ਉਹਨਾਂ ਦਾ ਕਹਿਣਾ ਹੈ ਕਿ ਉਹ ਲੜਕੀਆਂ ਨੂੰ ਬਚਾਓ ਤੇ ਪੜ੍ਹਾਓ। ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ 12 ਕੁੜੀਆਂ ਦੇ ਵਿਆਹ ਕਰਵਾਏ ਗਏ ਨੇ, ਜਿਸ ਦੇ ਵਿੱਚ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਪਹੁੰਚੇ ਨੇ ਤੇ ਉਹਨਾਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਸ਼ਾਦੀਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਈਆਂ ਜਾਂਦੀਆਂ। ਕੈਮਰਾਮੈਨ ਵਰਿੰਦਰ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।